ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦੇ ਟੌਪ ਦੇ ਟੂਰਨਾਮੈਂਟ ਅੱਜ ਜੋ ਕਰਵਾਏ ਜਾਣੇ ਆ ਸਿਰੇ ਦੇ ਕੱਪ, ਉਹਨਾਂ ਬਾਰੇ ਦੱਸਾਂਗੇ। ਕੱਲ ਡੀਏਵੀ ਜਲੰਧਰ ਕੈਲੀਫੋਰਨੀਆ ਵਰਗੀਆਂ anandpur Sahib ਦੇ ਵਿੱਚ ਸਿਰੇ ਦਾ ਮੇਲਾ ਜਾਣੀ ਕਿ ਚੱਲ ਰਿਹਾ, ਅੱਜ ਲਾਸਟ ਦਿਨ ਆ ਉਸ ਵੱਡੇ ਮੇਲੇ ਦਾ, ਉਹਦੇ ਵੀ ਬਾਰੇ ਵੀ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਤੇ ਵੀਰੋ, ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਦਿਵਾਲੇ ਦੇ ਵਿੱਚ ਦੇਖਣ ਨੂੰ ਮਿਲਣਾ, ਓਪਨ ਦਾ ਟੂਰਨਾਮੈਂਟ। ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਵੀਰਾਂ ਨੇ, ਇਕਤਾਲੀ ਇਕੱਤੀ ਇਨਾਮ ਓਪਨ ਦੀਆਂ, ਵੈਸੇ ਸਿਰੇ ਦੀਆਂ ਹੀ ਟੀਮਾਂ ਇਸ ਮੇਲੇ ਤੇ ਪਹੁੰਚਣੀਆਂ। ਤੇ ਅੱਜ ਕਪੂਰੇ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਲੋਹਗੜ੍ਹ ਵਾਲੇ ਮੁੰਡੇ ਨੂੰ, ਅਰਸ਼, ਕਿਉਂਕਿ ਕਮਾਲਾਂ ਕਰੀ ਆਉਂਦਾ, ਜਾਂ ਭਾਵੇਂ ਸਰੀਰ ਦੇ ਦਿੱਖ ਦੀ ਗੱਲ ਕਰੀਏ ਮੁੰਡਾ ਸਰਾਈ ਕਰਦਾ, ਟੌਪ ਦਾ ਰੇਡਰ ਆ, ਪੰਜਾਬ ਦੇ ਵਿੱਚ ਚਰਚਾ ਹੁੰਦੀ ਆ ਅੱਜ ਕੱਲ ਇਸ ਮੁੰਡੇ ਦੀ ਵੀ। ਅਰਸ਼ ਦਾ ਵੱਡਾ ਸਨਮਾਨ ਬੁਲਟ ਮੋਟਰਸਾਈਕਲ ਨਾਲ ਆਉਣਾ ਹੋਣਾ, ਇਸ ਵੀਰ ਨੂੰ ਵੀ ਮੁਬਾਰਕਾਂ। ਬਾਕੀ ਇੱਥੇ ਵੀ ਅੱਜ ਓਪਨ ਦੇ ਮੈਚ ਆ, ਕਪੂਰੇ 'ਚ ਵੀ ਸਿਰੇ ਦਾ ਮੇਲਾ। ਇਸ ਤੋਂ ਅੱਗੇ ਮੇਰੇ ਵੀਰੋ, ਅੱਜ ਦੇ ਦਿਨ ਦਾ ਤੁਹਾਨੂੰ ਵੱਡਾ ਕਬੱਡੀ ਕੱਪ ਕਹੀਏ ਤੁਹਾਨੂੰ ਜੋ ਦੇਖਣ ਨੂੰ ਮੇਰੀ anandpur Sahib ਦੇ ਵਿੱਚ ਮੇਰੇ ਵੀਰੋ, ਪੰਜ ਲੱਖ ਰੁਪਏ ਪਹਿਲਾ ਇਨਾਮ, ਦੂਜਾ ਇਨਾਮ ਤਿੰਨ ਲੱਖ ਰੱਖਿਆ ਗਿਆ। ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ ਇਸ ਮੇਲੇ ਤੇ ਮੇਰੇ ਵੀਰੋ। ਅੱਜ ਪਤਾ ਲੱਗਣਾ ਵੀ ਕਿੱਧਰ ਜਾਣੇ ਆ ਟਰੈਕਟਰ, ਅੱਜ ਪਤਾ ਲੱਗਣਾ ਵੀ ਇੰਨੇ ਵੱਡੇ ਬਜਟ ਦਾ ਮੇਲਾ ਦਾ ਵੀਹ ਲੱਖ ਦੇ ਬਜਟ ਦਾ ਲਗਭਗ ਅੱਜ ਦਾ ਮੇਲਾ ਅਨੰਦਪੁਰ ਸ਼੍ਰੀ anandpur Sahib ਤੋਂ ਕੌਣ ਬੈਸਟ ਬਣਦਾ, ਕੌਣ ਜੇਤੂ ਬਣਦਾ। ਫਰਿਆਦ ਇੰਦਰਜੀਤ ਡੀਏਵੀ ਦੀ ਵੀ ਭਾਰੀ ਟੀਮ ਆ, royal king U S A ਵਰਗੀਆਂ ਕਾਫੀ ਕੱਲ ਟੀਮਾਂ ਹਾਰ ਗਈਆਂ, ਅੱਜ ਵੀ ਦੇਖਦੇ ਆ ਵੀ ਕੌਣ ਜਿੱਤਦਾ। ਬਾਕੀ ਮੇਰੇ ਵੀਰੋ, ਇਹ ਤੁਹਾਨੂੰ ਟੂਰਨਾਮੈਂਟ ਦੱਸਣੇ ਸੀ। ਅੱਜ ਥਾਰ ਗੱਡੀ ਮਨੀਸ਼ ਬਲਾਰਾ ਨੂੰ ਹਰਿਆਣੇ ਦੇ ਮੇਲੇ ਤੇ ਦਿੱਤੀ ਜਾਣੀ ਆ। ਸ਼ੀਲੂ ਦੇ ਭਰਾ ਨੂੰ ਕਹੀਏ ਆਪਾਂ ਵੀ ਕਮਾਲਾਂ ਕਰਦਾ ਉਹ ਵੀ ਮੁੰਡਾ, ਉਹਦਾ ਥਾਰ ਗੱਡੀ ਨਾਲ ਅੱਜ ਵੱਡਾ ਸਨਮਾਨ ਹਰਿਆਣੇ ਦੇ ਕੱਪ ਤੇ ਹੋਣਾ, ਸ਼ੀਲੂ ਵੀ ਉੱਥੇ ਪਹੁੰਚ ਰਿਹਾ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਵੱਡੇ ਕੱਪ ਜੋ ਕਰਵਾਏ ਜਾਣੇ ਆ ਮੇਰੇ ਵੀਰੋ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਲਾਲ ਬਾਈ ਦੇ ਵਿੱਚ ਵੀ ਅੱਜ ਓਪਨ ਦਾ ਟੂਰਨਾਮੈਂਟ ਆ, ਉਸ ਮੇਲੇ ਤੇ ਵੀ ਸਿਰਾ ਲੱਗਣਾ। ਅਸੀਂ ਮਿਲਦੇ ਆ ਨਵੀਂ Kabaddi ਦੀ ਅਪਡੇਟ ਲੈ ਕੇ। ਵੀਰੋ, ਚੈਂਪੀਅਨਸ਼ਿਪ ਦਾ ਬਹੁਤ ਵੀਰ ਪੁੱਛਦੇ ਹੁੰਦੇ ਆ, ਚੈਂਪੀਅਨਸ਼ਿਪ ਪੱਚੀ ਤੇ ਛੱਬੀ ਤਰੀਕ ਕੱਲ ਤੋਂ ਸ਼ੁਰੂ ਹੋ ਜਾਣੇ ਆ ਜ਼ਿਲ੍ਹਿਆਂ ਦੇ ਮੈਚ। ਗੁਰਦਾਸਪੁਰ, ਅੰਮ੍ਰਿਤਸਰ ਵਰਗੀਆਂ ਵੱਡੀਆਂ ਟੀਮਾਂ ਕੱਲ ਨੂੰ ਫਿਰ ਮੈਚ ਸ਼ੁਰੂ ਹੋਣਗੇ। ਅੱਠ ਲੱਖ ਪਹਿਲਾ ਇਨਾਮ ਆ, ਟਰੈਕਟਰ ਨਿਊ ਹਾਲੈਂਡ ਟਰੈਕਟਰ ਦਿੱਤੇ ਜਾਣੇ ਆ ਜ਼ਿਲ੍ਹਿਆਂ ਦੇ ਮੈਚਾਂ ਦੇ ਵਿੱਚ, ਫਾਈਨਲ ਮੈਚ ਦੇ ਵਿੱਚ, ਤੇ ਉਹ ਵੀ ਗੱਲ ਦੇਖਣ ਵਾਲੀ ਹੋਊਗੀ। ਦੇਖਾਂਗੇ ਫਿਰ ਜੋ ਆ ਕੌਣ ਜਿੱਤਦਾ, ਬੈਸਟ ਕੌਣ ਬਣੂਗਾ। ਚੈਂਪੀਅਨਸ਼ਿਪ ਵੀ ਦੇਖਣ ਵਾਲੀ ਹੋਊ, ਕੱਲ ਤੋਂ ਉਹਦੀ ਸ਼ੁਰੂਆਤ ਹੋ ਜਾਣੀ ਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਧੰਨਵਾਦ।